ਜ਼ਿਲ੍ਹਾ ਪ੍ਰਧਾਨ ਜਿਹੜਾ ਹੁੰਦਾ ਨਾ, ਪੰਜਾਬ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਸੰਗਠਨ ਦੇ ਸਰਵਉੱਚ ਅਹੁਦੇ ਆ ਇਹ। ਸੰਗਠਨ ਦੇ ਵਿੱਚ ਪੰਜਾਬ ਪ੍ਰਧਾਨ, ਸਟੇਟ ਪ੍ਰੈਜ਼ੀਡੈਂਟ, ਉਸ ਤੋਂ ਬਾਅਦ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪ੍ਰਧਾਨ ਆ, ਉਹ ਸਰਵਉੱਚ ਸੰਗਠਨ ਦੇ ਜਿਹੜੇ ਆ ਉਹ ਪੋਸਟਾਂ ਵਾ। ਅੱਜ ਮੈਨੂੰ ਬਹੁਤ ਖੁਸ਼ੀ ਆ ਕਿ Minthu madan ਜੀ, ਜਿਹੜੇ ਬਹੁਤ ਪੁਰਾਣੇ ਟਕਸਾਲੀ congress ਦੇ ਵਰਕਰ ਆ, ਜਿਨ੍ਹਾਂ ਨੇ ਪਹਿਲਾਂ ਜ਼ਿਲ੍ਹੇ ਦੇ ਯੂਥ congress ਦੇ ਪ੍ਰਧਾਨ ਰਹੇ, ਫਿਰ ਦੋ ਵਾਰ ਕੌਂਸਲਰ ਰਹੇ, ਆਪਣੀ ਮਿਹਨਤ ਦੇ ਨਾਲ ਉਹਨਾਂ ਏਰੀਆ ਚੋਂ ਜਿੱਥੇ ਬਹੁਤ ਮੁਸ਼ਕਲ ਹੁੰਦੀ ਸੀ ਇਲੈਕਸ਼ਨ ਲੜਨ 'ਚ, ਉੱਥੋਂ ਇਹਨਾਂ ਨੇ ਆਪਣਾ ਕੰਮ ਸਿੱਧ ਕੀਤਾ। ਆਪਣੀ ਮਿਹਨਤ ਜਿਹੜੀ ਆ ਉਹਦੇ ਨਾਲ ਇਹ ਇੱਥੋਂ ਤੱਕ ਪਹੁੰਚੇ ਆ ਤੇ ਅੱਜ ਜ਼ਿਲ੍ਹਾ ਪ੍ਰਧਾਨ ਬਣੇ ਆ। ਮੈਰਿਟ ਦੇ ਉੱਤੇ ਜ਼ਿਲ੍ਹਾ ਪ੍ਰਧਾਨ ਬਣੇ ਆ। ਜਿਹੜਾ ਸਮਾਂ ਵਾ ਆਉਣ ਵਾਲਾ ਯੂਥ ਦਾ, ਨੌਜਵਾਨਾਂ ਦਾ, ਜੋ ਰਾਹੁਲ ਗਾਂਧੀ ਜੀ ਦੀ ਸੋਚ ਆ, ਉਹਦੇ ਮੁਤਾਬਕ ਜਿਸ ਤਰ੍ਹਾਂ ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਨੇ, ਉਸ ਤਰ੍ਹਾਂ ਹੀ ਯੂਥ ਟੀਮ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਲਾਏ ਆ। ਤੇ ਮੈਂ Minthu madan ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕ ਦਿੰਦਾ, ਨਾਲ ਇਹ ਵਿਸ਼ਵਾਸ ਦਿਵਾਉਣਾ ਕਿ ਬਿਨਾਂ ਸ਼ੱਕ ਕੋਈ ਵੀ ਪਾਰਟੀ ਦੇ ਵਿੱਚ ਕਿਸੇ ਦਾ ਲੈਵਲ ਹੋਵੇ, ਜ਼ਿਲ੍ਹਾ ਪ੍ਰਧਾਨ ਜਿਹੜਾ ਹੁੰਦਾ ਨਾ, ਪੰਜਾਬ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਸੰਗਠਨ ਦੇ ਸਰਵਉੱਚ ਅਹੁਦੇ ਆ ਇਹ। ਸੰਗਠਨ ਦੇ ਵਿੱਚ ਪੰਜਾਬ ਪ੍ਰਧਾਨ, ਸਟੇਟ ਪ੍ਰੈਜ਼ੀਡੈਂਟ, ਉਸ ਤੋਂ ਬਾਅਦ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪ੍ਰਧਾਨ ਆ, ਉਹ ਸਰਵਉੱਚ ਸੰਗਠਨ ਦੇ ਜਿਹੜੇ ਆ ਉਹ ਪੋਸਟਾਂ ਵਾ। ਅਸੀਂ, ਕਿਉਂਕਿ ਮੈਂ ਬਹੁਤ ਲੰਬਾ ਚਿਰ ਕਿਸੇ ਵੀ ਪਾਰਟੀ ਸੰਗਠਨ ਦਾ ਕੰਮ ਕੀਤਾ, ਦੋ ਵਾਰ ਜ਼ਿਲ੍ਹਾ ਪ੍ਰਧਾਨ ਰਿਹਾ ਮੈਂ, ਮਿਨਿਸਟਰ ਰਿਹਾ, ਐਮਐਲਏ ਰਿਹਾ, ਤੇ ਮੈਂ ਸੰਗਠਨ ਦੇ ਸਿਸਟਮ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਬਹੁਤ ਮਿਹਨਤ ਮੈਂ ਵੀ ਕੀਤੀ ਹੈ। ਜਿੱਥੇ ਜਿੱਥੇ ਵੀ ਮਦਾਨ ਸਾਹਿਬ ਨੂੰ ਲੋੜ ਹੋਊਗੀ, ਅਸੀਂ ਰਾਤ ਦਿਨ ਇੱਕ ਕਰਕੇ ਇਸ ਜ਼ਿਲ੍ਹੇ ਨੂੰ ਪੰਜਾਬ ਦਾ ਸਭ ਤੋਂ ਮਜ਼ਬੂਤ congress ਦਾ ਗੜ੍ਹ ਬਣਾਵਾਂਗੇ। ਇਹ ਮੈਂ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਣਾ। ਸਾਡੇ ਤੋਂ ਛੋਟਾ ਵਾ, ਛੋਟਾ ਭਰਾ ਵਾ, ਬਹੁਤ ਇੱਜ਼ਤ ਸਤਿਕਾਰ ਇਹ ਕਰਦਾ ਵਾ ਤੇ ਇਹਦਾ ਮਿਲਣ ਦਾ ਤਰੀਕਾ ਹਰ ਇੱਕ ਨਾਲ ਹੀ ਇਹੀ ਆ। ਵੱਡੇ ਛੋਟੇ ਨਾਲ ਇਹ ਇੰਨੇ ਕੁ ਮਨ ਦੇ ਨਾਲ, ਸਤਿਕਾਰ ਦੇ ਨਾਲ ਗੱਲ ਕਰਦਾ। ਇਹੀ ਕਾਮਯਾਬੀ ਦਾ ਅਸਲੀ ਸੂਤਰ ਹੁੰਦਾ। ਤੇ ਮੈਂ ਇਹਨੂੰ ਇਹ ਵੀ ਕਹੂੰਗਾ, ਬਹੁਤ ਵੱਡੇ ਦਿਲ ਨਾਲ ਸਾਰਿਆਂ ਦੇ ਨਾਲ ਆਪਾਂ congress ਦੇ ਜਿੰਨੇ ਵੀ ਲੀਡਰ ਵਰਕਰ ਆ, ਸਭ ਦੇ ਨਾਲ ਪ੍ਰੇਮ ਪਿਆਰ ਕਰਦੇ ਹੋਏ ਆਪਾਂ ਇਸ ਜ਼ਿਲ੍ਹੇ ਨੂੰ ਅੱਗੇ ਲੈ ਕੇ ਜਾਣਾ। ਕਿੱਥੇ ਵੀ ਪ੍ਰਸ਼ਾਸਨ ਦੀ ਮੁਸ਼ਕਲ ਹੋਵੇ, ਕੋਈ ਕਿਸੇ ਨਾਲ ਧੱਕਾ ਹੁੰਦਾ, ਕਿਸੇ ਦੇ ਨਾਲ ਕੋਈ ਮੁਸ਼ਕਲ ਆਉਂਦੀ ਹੈ, ਅਸੀਂ ਰਾਤ ਦਿਨ ਸੰਗਠਨ ਦੇ ਨਾਲ ਖੜ੍ਹੇ ਆ, Minthu madan ਜੀ ਦੇ ਨਾਲ ਖੜ੍ਹੇ ਆ। ਜੋ ਇਹਨਾਂ ਦਾ ਜ਼ਿਲ੍ਹੇ ਦੇ ਵਿੱਚ ਜੋ ਵੀ ਮੈਸੇਜ ਆਊਗਾ, ਸਾਡੀ ਟੀਮ ਉਹਨੂੰ ਰਾਤ ਦਿਨ ਇੱਕ ਕਰਕੇ ਪੂਰਾ ਕਰੂਗੀ। ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕਾਂ। ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ, ਇਸ ਤਰ੍ਹਾਂ ਹੀ ਤਰੱਕੀ ਕਰਨ। ਪਰ ਤਰੱਕੀ ਸੰਗਠਨ ਦੇ ਵਿੱਚ, ਪਾਰਟੀਆਂ ਦੇ ਵਿੱਚ ਤਰੱਕੀ ਮਿਹਨਤ ਦੀ ਹੁੰਦੀ ਹੈ, ਮੈਰਿਟ ਦੀ ਹੁੰਦੀ ਹੈ, ਤੇ ਇਹ ਮੈਰਿਟ ਜਿਹੜੀ ਆ ਉਹ ਪਾਰਟੀ ਨੇ ਜਿਹੜੀ ਆ ਅੱਜ ਦਿਖਾਈ ਆ, ਪੂਰੀ ਸੈਂਟਰ ਲੀਡਰਸ਼ਿਪ ਨੇ, ਤੇ ਪੂਰੇ ਪੰਜਾਬ ਦੇ ਵਿੱਚ ਯੂਥ ਟੀਮ ਜਿਹੜੀ ਆਈ ਹੈ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ congress ਨੂੰ ਅਗਲੀ ਸਰਕਾਰ ਤੱਕ ਲੈ ਕੇ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।